ਪਹਿਲਾਂ ਫੜ ਲਿਆ ਜਾਂਦਾ ਤੇ ਉਸ ਤੋਂ ਬਾਅਦ ਜਾਅਲੀ ਪੁਲਿਸ ਮੁਕਾਬਲਾ ਬਣਾ ਕੇ ਮਾਰ ਦਿੱਤਾ ਜਾਂਦਾ। ਉਹ ਜਿਹੜੀ ਜਿਹੜੀ ਹੈ, ਉਹ ਸਾਡੀ ਆਜ਼ਾਦੀ, ਜਿਉਣ ਦੀ ਆਜ਼ਾਦੀ ਤੇ ਹਮਲਾ ਕੀਤਾ ਜਾ ਰਿਹਾ। ਅਸੀਂ ਤਾਂ ਹੀ ਦਸ ਦਸੰਬਰ ਹੈ ਜਿਹੜਾ, ਉਹ ਦਿਵਸ ਮਨਾਉਂਦੇ ਆ, ਹਰ ਸਾਲ ਮਨਾਉਂਦੇ ਆ। ਕਿਸੇ ਵਿਦਵਾਨ ਨੂੰ ਬੁਲਾ ਕੇ ਅਸੀਂ ਉਹ ਗੱਲਾਂ ਸਾਰੀਆਂ ਕਰਦੇ ਆ। ਇੱਥੇ ਕਿੰਨੇ ਸਾਰੇ ਸੋਧ ਬਿੱਲ, ਸੰਵਿਧਾਨ ਦੀਆਂ ਸਾਰੀਆਂ ਧਾਰਾਵਾਂ ਨੂੰ ਹੌਲੀ ਹੌਲੀ ਬਦਲ ਕੇ ਜਿੱਥੇ ਜਿੱਥੇ ਮਨੁੱਖੀ ਅਧਿਕਾਰ ਦਰਜ ਨੇ, ਉਹਨਾਂ ਨੂੰ ਬਦਲਿਆ ਜਾ ਰਿਹਾ। ਵਕਫ ਸੋਧ ਬਿੱਲ ਲੈ ਆਂਦਾ, ਮੁਸਲਮਾਨਾਂ ਤੇ ਬਹੁਤ ਵੱਡਾ ਹਮਲਾ ਹੋਇਆ। ਉਹ ਵਕਫ ਦੀਆਂ ਜਿੰਨੀਆਂ ਜ਼ਮੀਨਾਂ, ਸਾਰੀਆਂ ਨੂੰ ਸਰਕਾਰੀ ਐਲਾਨ ਦਿੱਤਾ ਗਿਆ ਹੈ। ਆਪਣੇ ਇੱਥੇ ਜਿੰਨੇ ਵੀ ਬਸਤੀਆਂ ਬਣੀਆਂ ਨੇ, ਜਿਹੜੀਆਂ ਕਿ ਵਕਫ ਦੀ ਜ਼ਮੀਨ ਤੇ ਨੇ, ਉਹਨਾਂ ਦੀਆਂ ਹੁਣ ਰਜਿਸਟਰੀਆਂ ਦਾ ਚੱਕਰ ਪਊਗਾ। ਉਹਦੇ ਵਿੱਚ ਫੇਰ ਜਿਹੜਾ ਫੈਸਲਾ ਉਹ ਡੀਸੀ ਦੇ ਹੱਥ ਹੋਊ, ਉਹਨੇ ਕੀ ਕਰਨਾ ਹੈ। ਫਿਰ ਇਹ ਜਿਹੜੀਆਂ ਜ਼ਮੀਨਾਂ ਸਰਕਾਰੀ ਬਣ ਗਈਆਂ ਤਾਂ ਉਹ ਫਿਰ ਕਾਰਪੋਰੇਟਾਂ ਨੂੰ ਅਲਾਟ ਵੀ ਹੋ ਜਾਣਗੀਆਂ। ਜਿਹੜੇ ਘਰ ਸਸਤੇ 'ਚ ਬਣੇ ਆ, ਉਹ ਵਿਕ ਵੀ ਜਾਣਗੇ। ਜਾਣੀ ਇਹ ਬਹੁਤ ਵੱਡਾ ਫੈਸਲਾ ਹੈ ਤੇ ਇਹ ਜਿਹੜਾ ਕਾਨੂੰਨ ਬਣ ਚੁੱਕਿਆ, ਰਾਸ਼ਟਰਪਤੀ ਤੇ ਇਹਦੇ ਦਸਤਖਤ ਹੋ ਚੁੱਕੇ ਹੈ। ਸਾਡੇ ਜਿਹੜੇ ਚਾਰ ਕੋਡ ਬਣਾ ਦਿੱਤੇ ਗਏ ਆ, ਚੁਤਾਲੀ ਪਹਿਲਾਂ ਕਿਰਤ ਕਾਨੂੰਨ ਸੀਗੇ, ਜਿਹਦੇ 'ਚ ਸਾਨੂੰ ਘੱਟੋ ਘੱਟ ਅੱਠ ਘੰਟੇ ਦੀ ਦਿਹਾੜੀ ਸਾਡੇ ਬੱਚਿਆਂ ਲਈ ਵੀ ਜ਼ਰੂਰੀ ਸੀ। ਉਹ ਕਾਨੂੰਨ ਅੱਠ ਘੰਟੇ ਦੀ ਦਿਹਾੜੀ ਦਾ ਸੀ, ਸੁਰੱਖਿਆ ਹਾਲਤਾਂ ਸੀ, ਜਿਹਦੇ ਵਿੱਚ ਜੇ ਕੋਈ ਕਿਸੇ ਨੂੰ ਸੱਟ ਫੇਟ ਲੱਗ ਜਾਂਦੀ ਹੈ ਤਾਂ ਉਹਦਾ ਮੁਆਵਜ਼ਾ ਮਿਲਦਾ ਸੀ ਤੇ ਇੱਕ ਇਹ ਹੈ ਵੀ ਹੜਤਾਲ ਕਰਨ ਦਾ ਹੱਕ ਸੀ। ਜੇ ਕੋਈ ਕਾਰਖਾਨਾ ਹੈਗਾ ਜਿੱਥੇ ਸੌ ਮਜ਼ਦੂਰ ਕੰਮ ਕਰਦੇ ਆ, ਉੱਥੇ ਹੜਤਾਲ ਦਾ ਜਿਹੜਾ ਹੱਕ ਬਿਨਾਂ ਨੋਟਿਸ ਦਿੱਤਿਆਂ ਜਾਂ ਸ਼ਾਰਟ ਨੋਟਿਸ ਦੇ ਉੱਤੇ ਉਹ ਹੜਤਾਲ ਕੀਤੀ ਜਾ ਸਕਦੀ ਸੀ, ਉਹ ਵਾਪਸ ਹੋ ਗਿਆ। ਹੁਣ ਉਹ ਕਹਿੰਦੇ ਆ ਕਿ ਤਿੰਨ ਸੌ ਜਿੱਥੋਂ ਤੱਕ ਤਿੰਨ ਸੌ ਤੱਕ ਮਜ਼ਦੂਰ ਕੰਮ ਕਰਦੇ ਆ, ਉਸ ਕਾਰਖਾਨੇ ਵਿੱਚ ਤਾਲਾਬੰਦੀ ਕਰਕੇ ਜਿਹੜਾ ਮਾਲਕ ਹੈ ਉਹ ਸਾਰੇ ਮਜ਼ਦੂਰਾਂ ਨੂੰ ਕੱਢ ਸਕਦਾ ਹੈ, ਕੋਈ ਸੁਣਵਾਈ ਨਹੀਂ ਹੋਊਗੀ। ਉਹ ਤਿੰਨ ਸੌ ਤੱਕ ਦੇ ਜਿਹੜੇ ਕਾਰਖਾਨਾ ਹੈ ਤਿੰਨ ਸੌ ਮਜ਼ਦੂਰਾਂ ਵਾਲਾ, ਉਹ ਵੀ ਬੰਦ ਹੋ ਜਾਊਗਾ। ਇਸੇ ਤਰ੍ਹਾਂ ਹੜਤਾਲ ਦਾ ਹੱਕ ਖੋਲ੍ਹਿਆ, ਪ੍ਰਸੂਤਾ ਛੁੱਟੀ ਖੋਲ੍ਹੀ, ਅੱਠ ਘੰਟੇ ਦੀ ਦਿਹਾੜੀ ਖੋਲ੍ਹੀ, ਸੁਰੱਖਿਆ ਹਾਲਤਾਂ 'ਚ ਤਬਦੀਲੀਆਂ ਕਰਤੀਆਂ, ਸਾਰਾ ਕੁਝ ਜਾਣੀ ਮਾਲਕਾਂ ਦੇ ਹੱਕ 'ਚ ਫੈਸਲਾ ਹੋ ਗਿਆ। ਪਹਿਲਾਂ ਲੇਬਰ ਕੋਰਟਾਂ ਸੀਗੀਆਂ, ਲੇਬਰ ਇੰਸਪੈਕਟਰ ਸੀਗੇ, ਉਹ ਖਤਮ ਹੋ ਗਏ। ਹੁਣ ਕੋਈ ਲੇਬਰ ਇੰਸਪੈਕਟਰ ਨਹੀਂ, ਕੋਈ ਵੀ ਜਾ ਕੇ ਉੱਥੇ ਇਹ ਨਹੀਂ ਕਹਿ ਸਕਦਾ ਕਿ ਆ ਮਾਲਕ ਨੇ ਆਹ ਕੋਤਾਹੀ ਕੀਤੀ ਹੈ, ਕਿਉਂਕਿ ਉਹ ਉੱਦਾਂ ਹੀ ਖਤਮ ਕਰ ਦਿੱਤਾ ਗਿਆ ਹੈਗਾ। ਫੌਜਦਾਰੀ ਕਾਨੂੰਨ ਬਦਲਤੇ, ਜਿਹਦੇ 'ਚ ਇਹ ਹੋ ਗਿਆ ਕਿ ਕਿਸੇ ਨੂੰ ਫੜ ਕੇ ਅੰਦਰ ਕਰ ਦਿਓ, ਮੁੜ ਕੇ ਉਹ ਸਾਬਤ ਕਰੇ ਕਿ ਮੈਂ ਬੇਕਸੂਰ ਹਾਂ, ਨਾ ਕਿ ਜਿਹਨੇ ਅੰਦਰ ਕੀਤਾ, ਜਿਹਨੇ ਉਹ ਉਹਦੇ ਤੇ ਕੇਸ ਪਾਇਆ, ਉਹ ਸਾਬਤ ਕਰੇ ਕਿ ਇਹਨੇ ਕੀ ਦੋਸ਼ ਕੀਤਾ ਹੈਗਾ। ਉਹ ਸਾਰਾ ਕਾਨੂੰਨ ਬਿਲਕੁਲ ਉਲਟਾ ਕਰਕੇ ਤੇ ਛੇ ਛੇ ਸਾਲਾਂ ਤੋਂ, ਦਸ ਦਸ ਸਾਲਾਂ ਤੋਂ ਨਾ ਕਿਸੇ ਨੂੰ ਪੈਰੋਲ ਦਿੱਤੀ ਜਾ ਰਹੀ ਆ, ਨਾ ਕਿਸੇ ਨੂੰ ਉਹਦੇ ਤੇ ਜ਼ਮਾਨਤ ਦਿੱਤੀ ਜਾ ਰਹੀ ਹੈ। ਇਹ ਉਹ ਜਿਹੜੇ ਉਮਰ ਖਾਲਦ ਹੋਰੀ ਬੰਦ ਕੀਤੇ ਅੰਦਰ ਤੇ ਭੀਮਾ ਕੋਰੇਗਾਂ ਕੇਸ ਵਾਲੇ ਆ, ਉਹ ਬੰਦ ਕੀਤੇ ਆ। ਇੱਥੋਂ ਪਤਾ ਲੱਗਦਾ ਹੈ ਕਿ ਇੱਥੋਂ ਦਾ ਜਿਹੜਾ ਕਾਨੂੰਨ ਹੈ ਉਹ ਮਨੁੱਖਾਂ ਦੇ ਹੱਕ 'ਚ ਹੁਣ ਉਹ ਕੰਮ ਨਹੀਂ ਕਰ ਰਿਹਾ। ਫੌਜਦਾਰੀ ਕਾਨੂੰਨਾਂ 'ਚ ਉਹ ਤਬਦੀਲੀਆਂ ਕਰਤੀਆਂ ਜਿਹੜੀਆਂ ਕਿ ਅੰਗਰੇਜ਼ਾਂ ਤੋਂ ਵੀ ਵੱਧ ਖਤਰਨਾਕ ਨੇ। ਇਸ ਤਰ੍ਹਾਂ ਬਿਜਲੀ ਸੋਧ ਬਿੱਲ ਆ, ਉਹ ਸਾਡੇ ਸਾਰਿਆਂ ਤੇ ਅਸਰ ਕਰੂਗਾ। ਇਹ ਕਿਉਂ ਧਰਨੇ ਲਾ ਰਹੇ ਆ ਕਿਸਾਨ? ਅਸੀਂ ਤਾਂ ਨਹੀਂ ਬੋਲੇ ਇਹਦੇ ਤੇ, ਕਿਉਂਕਿ ਬਿਜਲੀ ਤਾਂ ਅਸੀਂ ਵੀ ਵਰਤਦੇ ਹਾਂ।
ਉਹ ਬਿਜਲੀ ਦਾ ਸਾਰਾ ਕਾਰਪੋਰੇਟਾਂ ਕੋਲੇ ਚਲਾ ਜਾਣਾ ਹੈ, ਸੂਬੇ ਕੋਲੇ ਉਹਦਾ ਕੋਈ ਅਧਿਕਾਰ ਰਹਿਣਾ ਹੀ ਨਹੀਂ। ਉਹ ਸੈਂਟਰ ਬਿਜਲੀ ਚਲਾਇਆ ਕਰੂ ਤੇ ਸੈਂਟਰ ਹੀ ਉਹਨੂੰ ਕਾਰਪੋਰੇਟਰਾਂ ਨੇ ਸਾਨੂੰ ਬਿਜਲੀ ਸਪਲਾਈ ਕਰਿਆ ਕਰੂ। ਤੁਹਾਡੇ ਮੀਟਰ ਲੱਗਣੇ ਆ ਚਿੱਪ ਵਾਲੇ ਮੀਟਰ, ਜਿਹੜੇ ਪ੍ਰੀਪੇਡ ਮੀਟਰ ਹੋਣਗੇ। ਪਹਿਲਾਂ ਉਸ ਨੂੰ ਤੁਸੀਂ ਚਾਰਜ ਕਰਿਆ ਕਰੋਗੇ ਕਿ ਇੰਨੇ ਹਜ਼ਾਰ ਪੈਸੇ ਅਸੀਂ ਪਾਤੇ ਤੇ ਹੁਣ ਇੰਨੇ ਘੰਟੇ ਉਹ ਮੀਟਰ ਚੱਲੂਗਾ। ਜੇ ਉਹ ਤੁਹਾਡੀ ਚਿੱਪ ਦੇ ਵਿੱਚ ਤੁਸੀਂ ਨਹੀਂ ਪੈਸੇ ਪਾਓਗੇ, ਤੁਹਾਡਾ ਮੀਟਰ ਬੰਦ ਹੋ ਜਾਊਗਾ। ਇਹ ਬਿਜਲੀ ਸੋਧ ਬਿੱਲ ਵੀ ਆ ਗਿਆ। ਉਸ ਤਰ੍ਹਾਂ ਪਹਿਲਾਂ ਲੈਂਡ ਪੂਲਿੰਗ ਦੀ ਪਾਲਿਸੀ ਆਈ ਸੀ, ਉਸ ਤੋਂ ਬਾਅਦ ਜਿਹੜਾ ਸੀ ਖੇਤੀ ਮੰਡੀਕਰਨ ਦਾ ਖਰੜਾ ਆਇਆ ਸੀ, ਤੇ ਹੁਣ ਜਿਹੜੀਆਂ ਇਹਨਾਂ ਨੇ ਕੀ ਕੀਤਾ, ਸ਼ਾਮਲਾਟ ਜ਼ਮੀਨਾਂ ਨੂੰ ਵੇਚਣ ਦਾ ਬਿੱਲ ਲਿਆਂਦਾ। ਜਿੰਨੀਆਂ ਸ਼ਾਮਲਾਟ ਜ਼ਮੀਨਾਂ ਪਿੰਡਾਂ ਦੇ ਵਿੱਚ ਜਾਂ ਪੰਚਾਇਤੀ ਜ਼ਮੀਨਾਂ ਜਿਹੜੀਆਂ ਕਿ ਉਹ ਛੋਟੇ ਤਬਕੇ ਦੇ ਲੋਕਾਂ ਨੂੰ ਘਰ ਬਣਾ ਕੇ ਦਿੱਤੇ ਜਾ ਸਕਦੇ ਸੀ, ਉਹ ਸਾਰੀਆਂ ਜਿਹੜੀਆਂ ਉਹ ਵੇਚਣੀਆਂ ਇਹਨਾਂ ਨੇ ਲਿਸਟ ਜਾਰੀ ਕਰਤੀ। ਬਠਿੰਡੇ ਦਾ ਜਿਹੜਾ ਹੈਗਾ ਉਹ ਵੀ ਬੱਸ ਅੱਡੇ ਦਾ ਰੇੜਕਾ ਜਿਹੜਾ ਚੱਲਿਆ, ਉਹ ਵੀ ਇਸੇ ਗੱਲ 'ਚੋਂ ਚੱਲਿਆ ਕਿ ਬਠਿੰਡੇ ਦੇ ਬੱਸ ਅੱਡੇ ਨੂੰ ਇੱਥੋਂ ਜੇ ਬਦਲ ਦਈਏ ਤਾਂ ਕਲੋਨੀਆਂ ਵਾਲਿਆਂ ਨੂੰ ਫਾਇਦਾ ਹੋ ਜਾਊਗਾ ਤੇ ਇਹ ਬੱਸ ਅੱਡੇ ਨੂੰ ਮਹਿੰਗੇ ਭਾਅ ਅਸੀਂ ਕਿਸੇ ਕਾਰਪੋਰੇਟ ਘਰਾਣੇ ਨੂੰ ਦੇ ਦਿਆਂਗੇ। ਇਹ ਸਾਫ਼ ਗੱਲ ਹੈ ਕਿ ਚੌਦਾਂ ਏਕੜ ਵਾਲੇ ਬੱਸ ਅੱਡੇ ਨੂੰ ਤਾਂ ਬਦਲਿਆ ਜਾ ਰਿਹਾ ਤੇ ਗਿਆਰਾਂ ਏਕੜ ਵਾਲਾ ਅਸੀਂ ਕਹਿੰਦੇ ਮਲੋਟ ਰੋਡ ਤੇ ਬਣਾਉਣਾ ਹੈ। ਇਹ ਵੀ ਪਤਾ ਹੈ, ਜਿਵੇਂ ਪਹਿਲਾਂ ਆਪਣੇ ਕਹਿ ਕੇ ਗਏ ਲੋਕ, ਕਿ ਇਹ ਸਰਕਾਰ ਪਹਿਲਾਂ ਨਾਲੋਂ ਬਹੁਤ ਮਾੜੀ ਸਾਬਤ ਹੋਈ ਆ। ਇਹ ਇਕੱਲੀ ਇਹ ਸਰਕਾਰ ਨਹੀਂ, ਉੱਪਰੋਂ ਤੋਂ ਲੈ ਕੇ ਥੱਲੇ ਤੱਕ ਜਿਹੜਾ ਢਾਂਚਾ ਹੈ ਉਹ ਸਾਮਰਾਜੀ ਕੰਪਨੀਆਂ ਦੇ ਵਿੱਚ ਹੋ ਗਿਆ, ਤਬਦੀਲ ਹੋ ਗਿਆ। ਸਾਮਰਾਜੀ ਕੰਪਨੀਆਂ ਦਾ ਸਿੱਧੀ ਦਖਲ ਅੰਦਾਜ਼ੀ ਸਾਡੀ ਜ਼ਿੰਦਗੀ ਦੇ ਵਿੱਚ ਆ ਗਈ ਹੈ। ਇਸੇ ਕਰਕੇ ਸਾਨੂੰ ਇਕੱਲੇ ਆਰਥਿਕ ਅਧਿਕਾਰ ਨਹੀਂ, ਬਾਕੀ ਸਾਰੇ ਜਿਹੜੇ ਜਿਉਣ ਦੇ ਅਧਿਕਾਰ ਹੈ ਉਹ ਵੀ ਰਾਖੀ ਕਰਨ ਦੀ ਲੋੜ ਪਈ ਹੈ, ਜਿਹਦੇ ਕਰਕੇ ਸਾਨੂੰ ਇਕੱਲੇ ਪੈਨਸ਼ਨਰਾਂ ਨੂੰ, ਸਾਰਿਆਂ ਨੂੰ ਹੀ ਇੱਕ ਪਲੇਟਫਾਰਮ ਤੇ ਦਸ ਦਸੰਬਰ ਨੂੰ ਅਸੀਂ ਤਾਂ ਜ਼ਿਲ੍ਹਾ ਪੱਧਰਾਂ ਤੇ ਮਨਾ ਰਹੇ ਹਾਂ ਜਮਹੂਰੀ ਅਧਿਕਾਰ ਸਭਾ ਵੱਲੋਂ। ਅਸੀਂ ਪ੍ਰੋਫੈਸਰ ਜਗਮੋਹਨ ਸਿੰਘ ਹੋਰਾਂ ਨੂੰ ਸ਼ਹੀਦ ਭਗਤ ਸਿੰਘ ਦੀ ਵਿਰਾਸਤ ਦੇ ਵਿੱਚੋਂ ਇਹਨਾਂ ਨੂੰ ਬੁਲਾਇਆ, ਖਾਸ ਕਰਕੇ ਉਹਨਾਂ ਕੋਲੇ ਬਹੁਤ ਖਜ਼ਾਨਾ ਹੈ ਬੋਲਣ ਦਾ, ਤੇ ਤੁਹਾਨੂੰ ਇਸੇ ਲਈ ਅਸੀਂ ਬੇਨਤੀ ਕਰਾਂਗੇ ਕਿ ਤੁਸੀਂ ਦਸ ਦਸੰਬਰ ਨੂੰ ਟੀਚਰ ਹੋਮ ਵਿਖੇ ਗਿਆਰਾਂ ਕੁ ਵਜੇ ਪਹੁੰਚ ਕੇ ਉਹਨਾਂ ਦੇ ਵਿਚਾਰ ਸੁਣੋ। ਤੁਹਾਡਾ ਬਹੁਤ।